ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab ਤਿੰਨ ਸੌ ਪੈਂਹਠ ਤੇ। ਰਾਜੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਨਵੀਂ ਤੇ ਫਰੈਸ਼ ਰਿਕਰੂਟਮੈਂਟ ਦੇ ਨਾਲ, ਫਰੈਸ਼ ਭਰਤੀ ਦੀ ਜਾਣਕਾਰੀ ਦੇ ਨਾਲ। ਜੋ ਵੀ ਇਸ ਚੈਨਲ ਤੇ ਪਹਿਲੀ ਵਾਰ ਪਹੁੰਚੇ ਨੇ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਤੁਸੀਂ ਪਿੱਛੇ ਜਾ ਕੇ ਚੈਨਲ ਦੇਖ ਸਕਦੇ ਹੋ, ਡੇਲੀ ਤਿੰਨ ਤੋਂ ਚਾਰ ਜਿਹੜੀ ਵੀਡੀਓਜ਼ ਤੁਹਾਡੇ ਤੱਕ ਪਹੁੰਚਾਈਆਂ ਜਾਂਦੀਆਂ ਨੇ, ਜਿਹਦੇ ਵਿੱਚ ਕੋਈ ਵੀ ਪ੍ਰਾਈਵੇਟ, ਸਰਕਾਰੀ, ਕੰਟਰੈਕਟ, ਰੈਗੂਲਰ, ਐਡਹੋਕ ਕਿਸੇ ਤਰ੍ਹਾਂ ਦੀ ਵੈਕੈਂਸੀ ਹੈ, ਚਾਹੇ ਜ਼ਿਆਦਾ ਹੋਣ ਚਾਹੇ ਘੱਟ, ਉਹਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ। ਸੋ ਅਪਡੇਟ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣਾ ਜਿਸ ਵਿੱਚ ਵੀ ਤੁਸੀਂ ਐਲੀਜੀਬਲ ਹੋ, ਫਾਰਮ ਜ਼ਰੂਰ ਭਰੋ। ਅੱਜ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਹੜੀ ਰਿਕਰੂਟਮੈਂਟ ਨਿਕਲੀ, ਉਹ ਨਿਕਲੀ ਹੈਗੀ ਹੈ ਜੀ E C H S department ਵਿੱਚ। ਓਕੇ, ਦੇਖੋ, ਮੈਂਸ਼ਨ ਕੀਤਾ ਹੋਇਆ ਉਹਨਾਂ ਨੇ Government of India, Ministry of Defence, E C H Cell Station Faridkot ਦੇ ਵਿੱਚ, ਮਿਲਟਰੀ ਸਟੇਸ਼ਨ ਜਿਹੜਾ, ਉੱਥੇ ਰਿਕਰੂਟਮੈਂਟ ਨਿਕਲੀ ਆ। ਭਾਈ ਪਹਿਲਾਂ ਦੱਸਦਾ, ਇਹ ਭਰਤੀ ਪੱਕੀ ਨਹੀਂ ਆ, ਰੈਗੂਲਰ ਨਹੀਂ ਆ। ਮੋਟਾ ਮੋਟਾ ਲਿਖਿਆ ਹੋਇਆ ਕੰਟਰੈਕਚੁਅਲ ਬੇਸ। ਇਹ ਸਿਰਫ ਤੁਹਾਡੀ ਕੀ ਹੈ? ਕੰਟਰੈਕਟ ਬੇਸ ਹੈ। ਕਿੰਨੇ ਚਿਰ ਦਾ ਕੰਟਰੈਕਟ ਹੋਏਗਾ ਤੁਹਾਡਾ? ਗਿਆਰਾਂ ਮੰਥ ਜਿਹੜਾ ਹੋਏਗਾ ਸਿਵਿਲੀਅਨ ਦਾ ਤੇ ਇੱਕ ਈਅਰ ਹੋਏਗਾ ਜਿਹੜੇ ਆਪਣੇ ਪਹਿਲਾਂ ਇਸ ਵਿੱਚ ਜੋਬ ਕਰ ਰਹੇ ਨੇ ਇਸ ਮਿਲਟਰੀ ਡਿਪਾਰਟਮੈਂਟ ਦੇ ਵਿੱਚ, E C H ਵਿੱਚ, ਜਿਨ੍ਹਾਂ ਨੇ ਕੀਤੀ ਹੋਈ ਜੋਬ ਤੇ ਉਹ ਦੁਬਾਰਾ ਫਿਲ ਵੀ ਕਰ ਸਕਦੇ ਨੇ, ਤੇ ਉਹਨਾਂ ਲਈ ਇੱਕ ਸਾਲ ਦਾ ਹੋਏਗਾ। ਜਿਹੜੇ ਲੋਕਲ ਨੇ ਸਿਵਿਲੀਅਨ, ਉਹਨਾਂ ਲਈ ਗਿਆਰਾਂ ਮਹੀਨੇ ਦਾ। ਹੁਣ ਦੇਖਦੇ ਹਾਂ ਪੋਸਟਾਂ ਕਿਹੜੀਆਂ ਨੇ। ਸਭ ਤੋਂ ਪਹਿਲਾਂ ਪੋਸਟ ਨੋਟ ਕਰੋ, ਮੈਡੀਕਲ ਸਪੈਸ਼ਲਿਸਟ ਦੀ ਹੈ, M D M S, minimum ਪੰਜ ਸਾਲ ਦਾ ਐਕਸਪੀਰੀਅੰਸ ਚਾਹੀਦਾ। ਇੱਕ ਪੋਸਟ ਸੱਠ ਪਰਸੈਂਟ ਜਿਹੜੀ ਕੀ ਹੈਗੀ ਆ ਈ ਐਸ ਐਮ ਵਾਸਤੇ। ਓਕੇ, ਫਿਕਸਡ ਤਨਖਾਹ ਲੱਖ ਰੁਪਇਆ। ਪਾਰਟ ਟਾਈਮ ਜੇ ਚਾਰ ਘੰਟੇ ਆ ਤੇ ਪੈਂਤੀ ਸੌ ਪਚਾਨਵੇਂ ਰੁਪਏ, ਪਾਰਟ ਟਾਈਮ ਤਿੰਨ ਘੰਟੇ ਵਾਸਤੇ ਛੱਬੀ ਸੌ ਛਿਆਨਵੇਂ ਰੁਪਏ, ਪਾਰਟ ਟਾਈਮ ਦੋ ਘੰਟੇ ਵਾਸਤੇ ਸਤਾਰਾਂ ਸੌ ਸਤਾਨਵੇਂ ਰੁਪਏ। ਮੈਡੀਕਲ ਆਫੀਸਰ ਜਿਹੜੇ ਐਮ ਬੀ ਬੀ ਐਸ ਆ, ਪਚੱਤਰ ਹਜ਼ਾਰ ਰੁਪਏ ਸੈਲਰੀ ਹੋਏਗੀ, ਪੰਜ ਸਾਲ ਦਾ ਐਕਸਪੀਰੀਅੰਸ। ਫਾਰਮਾਸਿਸਟ ਲਈ ਅਠਾਈ ਹਜ਼ਾਰ ਸੌ ਰੁਪਇਆ ਹੋਏਗੀ ਪਰ ਮੰਥ। ਓਕੇ, ਡਿਪਲੋਮਾ ਹੋਣਾ ਚਾਹੀਦਾ ਉਹਨਾਂ ਕੋਲ ਬੀ ਫਾਰਮੇਸੀ ਦਾ। ਅੱਗੇ ਆ ਗਿਆ ਜੀ ਆਪਣੇ ਫਿਜ਼ੀਓਥੈਰੇਪਿਸਟ, ਡਿਪਲੋਮਾ ਇੱਕ ਸਾਲ ਦਾ ਹੋਏਗਾ ਫਿਜ਼ੀਓਥੈਰੇਪਿਸਟ ਦਾ, ਪੰਜ ਸਾਲ ਦਾ ਐਕਸਪੀਰੀਅੰਸ, ਇੱਕ ਪੋਸਟ ਤੇ ਅਠਾਈ ਹਜ਼ਾਰ ਸੌ ਤਨਖਾਹ। ਪੀਅਨ ਦੀ ਵੀ ਇੱਕ ਪੋਸਟ, ਸੋਲਾਂ ਹਜ਼ਾਰ ਅੱਠ ਸੌ ਤਨਖਾਹ। ਇਹ ਤੁਹਾਡੀ ਹੋਈ ਭਾਈ ਤਨਖਾਹ। ਹੁਣ ਅੱਗੇ ਬੋਲਦੇ ਆ, for term and condition, application form and remuneration. For further detail ਤੁਸੀਂ ਜਿਹੜਾ E C H S the website ਤੇ ਜਾ ਸਕਦੇ ਹੋ ਔਰ ਉਹਨਾਂ ਦੇ ਹੈੱਡਕੁਆਟਰ ਦੇ ਵਿੱਚ ਜਾ ਕੇ ਪਤਾ ਕਰ ਸਕਦੇ, ਜਾਂ ਮੈਂਸ਼ਨ ਕੀਤੇ ਹੋਏ ਫੋਨ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਲਾਸਟ ਡੇਟ ਕੀ ਹੈਗੀ ਆ ਭਾਈ? ਲਾਸਟ ਡੇਟ ਹਲੇ ਕਾਫੀ ਆ, ਇਹ ਅੱਜ ਹੀ ਨੋਟੀਫਿਕੇਸ਼ਨ ਆਊਟ ਹੋਈ ਹੈ। Application on approved format along with complete biodata, Aadhaar card, PAN card, medical fitness, N O C from current working institute and other certificate ਜੋ ਵੀ ਤੁਹਾਡੇ ਹੈਗੇ ਨੇ, ਉਹ ਤੁਸੀਂ ਨਾਲ ਲਾਉਣੇ ਨੇ।
Education experience certificate self attested triplicate of deposit with E C H S। ਠੀਕ ਹੈ ਜੀ, ਇਹ ਤੁਸੀਂ ਸੈਲਫ ਅਟੈਸਟਡ ਕਰਨੇ ਨੇ ਇਨ ਕਿਹਦੇ ਵਿੱਚ? ਟ੍ਰਿਪਲੀਕੇਟ। ਠੀਕ ਹੈ ਜੀ। ਹੋਰ ਇਹਦੇ ਵਿੱਚ ਕੀ ਲਿਖਿਆ ਉਹਨਾਂ ਨੇ? ਫਰੀਦਕੋਟ ਜਿਹੜਾ ਮਿਲਟਰੀ ਸਟੇਸ਼ਨ ਹੈ, ਚੌਦਾਂ ਜੁਲਾਈ ਤੱਕ ਤੁਸੀਂ ਭਾਈ ਪਹੁੰਚਾ ਸਕਦੇ ਹੋ। ਅੱਜ ਇੱਕ ਤਰੀਕ ਆ, ਚੌਦਾਂ ਜੁਲਾਈ ਤੱਕ ਪਹੁੰਚਾ ਸਕਦੇ, ਕਾਫੀ ਦਿਨ ਪਏ ਨੇ ਤੁਹਾਡੇ ਕੋਲ। ਅੱਗੇ ਕੰਪਿਊਟਰ ਲਿਟਰੇਸੀ ਕੀ ਲਿਖਿਆ? Person having computer knowledge including M S Word, PowerPoint, Excel will be given preference। ਜੇ ਕੋਈ ਇਨਸਾਨ, ਕੋਈ ਵੀ ਕੈਂਡੀਡੇਟ ਜੋ ਫਾਰਮ ਫਿਲ ਕਰਦਾ, ਜੇਕਰ ਉਹਨੂੰ ਕੰਪਿਊਟਰ ਦੇ ਵਿੱਚ ਵਰਡ, ਪਾਵਰਪੁਆਇੰਟ, ਐਕਸਲ ਆਉਂਦਾ ਤਾਂ ਉਹਨੂੰ ਪਹਿਲ ਦਿੱਤੀ ਜਾਏਗੀ, ਕਿਉਂਕਿ ਕੰਪਿਊਟਰ ਦਾ ਯੁੱਗ ਆ, ਕੰਪਿਊਟਰ ਦਾ ਜ਼ਮਾਨਾ ਤੇ ਅੱਜ ਕੱਲ੍ਹ ਕੰਪਿਊਟਰ ਹੋਣਾ ਲਾਜ਼ਮੀ ਆ, ਹਰ ਕੰਮ ਵਿੱਚ ਵਰਤਿਆ ਜਾਂਦਾ ਆ। ਕਹਿੰਦੇ ਡੇਟ ਜਿਹੜੀ ਇੰਟਰਵਿਊ ਦੀ, ਟਾਈਮ, ਵੈਨਿਊ ਕੀ ਹੈਗਾ? ਕਹਿੰਦੇ interview for short listed candidate will be conducted on third fourth week of July ਪੱਚੀ। ਇਸ ਮਹੀਨੇ ਦੇ ਤੀਜੇ ਜਾਂ ਚੌਥੇ ਵੀਕ ਦੇ ਵਿੱਚ ਤੁਹਾਡੀ ਇੰਟਰਵਿਊ ਹੋਏਗੀ। ਫਿਰ ਜਿਹੜੇ ਕੈਂਡੀਡੇਟ ਸਿਲੈਕਟ ਹੋਣਗੇ, ਜਿਹੜੇ ਤੁਸੀਂ ਰਿਜ਼ਿਊਮੇ ਭੇਜੋਗੇ, ਡਾਕੂਮੈਂਟ ਭੇਜੋਗੇ, ਉਹਨਾਂ ਜਿਹੜੇ ਸਿਲੈਕਟ ਹੋਣਗੇ ਤੇ ਉਹਨਾਂ ਨੂੰ ਜਿਹੜਾ ਇੰਟਰਵਿਊ ਲਈ ਬੁਲਾਇਆ ਜਾਏਗਾ। ਬਾਕੀ ਕੋਈ ਟੀਏਡੀਏ ਤੁਹਾਨੂੰ ਨਹੀਂ ਦਿੱਤਾ ਜਾਣਾ ਭਾਈ, ਉਹ ਤੇ ਦੇਣ ਦਿੰਦੇ ਅੱਜ ਤੱਕ ਨਹੀਂ ਦਿੱਤਾ ਕਿਸੇ ਨੂੰ, ਹੁਣ ਕਿੱਥੋਂ ਮਿਲਣਾ ਜੀ? ਓਕੇ, ਫਿਰ ਕਹਿੰਦੇ ਆ ਜੀ, only candidate meeting the quantitative requirement should apply। ਜਿਹੜੇ ਵੀ ਕੈਂਡੀਡੇਟ ਉੱਪਰ ਦਿੱਤੀ ਗਈ ਯੋਗਤਾ ਨੂੰ ਅਪਲਾਈ, ਜਿਨ੍ਹਾਂ ਕੋਲ ਯੋਗਤਾ ਹੈ, ਜਿਵੇਂ ਐਕਸਪੀਰੀਅੰਸ, ਕੁਆਲੀਫਿਕੇਸ਼ਨ ਹੈ, ਤਾਂ ਉਹੀ ਅਪਲਾਈ ਕਰਨ। As per E C H S policy, selected candidate are required to undergo ten day on job training। ਜਿਹੜੇ ਵੀ ਕੈਂਡੀਡੇਟ ਸਿਲੈਕਟ ਹੋਣਗੇ, ਦਸ ਦਿਨ ਦੀ ਉਹਨਾਂ ਨੂੰ ਜੋਬ ਟ੍ਰੇਨਿੰਗ ਦਿੱਤੀ ਜਾਏਗੀ without any remuneration before signing the contract for employment। ਤੇ ਜਿਹੜੇ ਇਹ ਦਸ ਦਿਨ ਕੰਮ ਕਰਨਾ, ਇਹਦਾ ਤੁਹਾਨੂੰ ਕੋਈ ਪੈਸਾ ਨਹੀਂ ਮਿਲੇਗਾ, ਕਿਉਂਕਿ ਇਸ ਤੋਂ ਬਾਅਦ ਤੁਹਾਡਾ ਜਿਹੜਾ ਕੰਟਰੈਕਟ ਉਹ ਸਾਈਨ ਕੀਤਾ ਜਾਵੇਗਾ। ਸੋ ਰਾਜੇ, ਇਹ ਸੀਗੀ ਜਾਣਕਾਰੀ। ਉਮੀਦ ਕਰਦਾ ਜਾਣਕਾਰੀ ਅੱਛੀ ਲੱਗੀ ਹੋਵੇਗੀ, ਫਾਇਦੇਮੰਦ ਲੱਗੀ ਹੋਵੇਗੀ। ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਪਹੁੰਚਾ ਦਿਓ, ਜਿਹੜੇ ਵੀ E C H S ਵਿੱਚ ਅਪਲਾਈ ਕਰਨਾ ਚਾਹੁੰਦੇ ਨੇ, ਖਾਸ ਕਰ ਫਰੀਦਕੋਟ ਦੇ ਲੋਕਲ ਵਸਨੀਕ ਨੇ, ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਲੋਕਲ ਬੰਦੇ ਨੂੰ ਜ਼ਿਆਦਾ ਫਾਇਦਾ ਹੁੰਦਾ। ਸਾਲ ਦਾ ਕੰਟਰੈਕਟ ਆ। ਤੁਸੀਂ ਵੈਸੇ ਵੀ ਕਿਸੇ ਪ੍ਰਾਈਵੇਟ ਫਰਮ 'ਚ ਹੋਰ ਵੀ ਜਗ੍ਹਾ ਕੰਮ ਕਰਦੇ ਹੋ ਤਾਂ ਇੱਕ ਰੈਪੂਟੇਡ ਫਰਮ ਹੈਗੀ, ਗੌਰਮੈਂਟ ਫਰਮ ਹੈਗੀ, ਜਿਹਦੇ ਵਿੱਚ ਤੁਸੀਂ ਕੰਮ ਕਰਨਾ, ਅੱਛੀ ਸੈਲਰੀ ਹੈਗੀ ਆ। ਸੋ ਜਾਣਕਾਰੀ ਨੂੰ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰ ਦਿਓ ਜੀ। ਜਾਣਕਾਰੀ ਵਧੀਆ ਲੱਗੀ ਤਾਂ ਪਿਆਰਾ ਜਿਹਾ ਕਮੈਂਟ ਇੱਕ ਜ਼ਰੂਰ ਕਰਿਓ। ਬਾਕੀ ਚੈਨਲ ਨੂੰ ਰਾਜੇ ਸਬਸਕ੍ਰਾਈਬ ਕਰ ਲਿਓ। ਤੁਸੀਂ ਜਾਣਦੇ ਹੋ, ਦੇਖ ਸਕਦੇ ਹੋ ਪਿੱਛੇ ਕਿ ਬਹੁਤ ਸਾਰੀਆਂ ਡੇਲੀ ਬੇਸਿਸ ਤੇ ਵੀਡੀਓ ਆਉਂਦੀਆਂ ਨੇ, ਅੱਗੇ ਵੀ ਆਉਂਦੀਆਂ ਰਹਿਣਗੀਆਂ। ਤੁਸੀਂ ਐਵੇਂ ਹੀ ਪਿਆਰ ਬਣਾਈ ਰੱਖਿਓ, ਸਾਥ ਦਿੰਦੇ ਰਹੋ। ਅਸੀਂ ਐਵੇਂ ਹੀ ਮਿਹਨਤ ਨਾਲ ਜਿਹੜਾ ਡਾਟਾ ਜਾਂ ਅਪਡੇਸ਼ਨ ਆ ਜੋ ਵੀ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ। Thank you.